ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਲਕਾ ਬਸੀ ਪਠਾਣਾ ਧੰਨ ਦਸਵੀਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਬੜੀ ਹੀ ਸ਼ਰਧਾ ਤੇ ਧੂਮਧਾਮ ਨਾਲ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਬਸੀ ਪਠਾਣਾ ਵਿਖੇ ਮਨਾਇਆ ਗਿਆ ਤੇ ਸਾਰੀ ਗੁਰੂ ਸੰਗਤ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਗਿਆ, ਜਿੱਥੇ ਸਾਰੀ ਹੀ ਗੁਰ ਸੰਗਤ ਵੱਲੋਂ ਪੂਰਾ ਹੁੰਗਾਰਾ ਮਿਲਿਆ ਤੇ ਬੜੇ ਹੀ ਸਤਿਕਾਰ ਨਾਲ ਸ਼ਹਿਰ ਨਿਵਾਸੀਆਂ ਵੱਲੋਂ ਪਿਆਰ ਨਾਲ ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ।
क्या नाम है बेटा आपका? सरगुन। कहाँ से आए हो बेटा? सुंदरनगर। अच्छा, कितनी एज है आपकी? अच्छा, आप हमें चार साहबजादों के नाम बताइए।
ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ।
अच्छा जी, अब ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
क्या नाम है आपका?
ਹਰਗੁਣ।
हरगुन, कहाँ से आए हो?
ਸੁੰਦਰਨਗਰ।
सुंदरनगर, हिमाचल से। तो आज गुरु जी का जन्म दिहाड़ा है, तो पहले आप हमें पांच प्यारों के नाम बताओ, क्या क्या हैं?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
तो आज आप संगत को क्या कहना चाहते हो?
गुरु के घर में आना और सिमरन करना।
ठीक।
ਪ੍ਰਕਾਸ਼ ਦਿਹਾੜਾ ਮਨਾਇਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਕੀ ਕਹਿਣਾ?
ਜਿਹੜਾ ਅੱਜ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਜਨਮ ਦਿਹਾੜਾ ਹੈਗਾ, ਬਸੀ ਵਿੱਚ ਸਿੰਘ ਸਭਾ ਗੁਰਦੁਆਰਾ ਵੱਲੋਂ ਮਨਾਇਆ ਜਾ ਰਿਹਾ ਹੈਗਾ ਔਰ ਵੱਖ-ਵੱਖ ਇੱਥੇ ਪ੍ਰੋਗਰਾਮ ਹੋਏ ਹਨ। ਔਰ ਇਹ ਅਸੀਂ ਖਾਸ ਕਰਕੇ ਜੋ ਮੇਰਾ ਪਰਸਨਲ ਜੋ ਵਿਊ ਸੀ ਕਿ ਇਹ ਜਿਹੜਾ ਹੈਗਾ ਪਹਿਲਾਂ ਅਸੀਂ ਇਹ ਮਨਾਈਏ, ਕਿਸ ਤਰੀਕੇ ਨਾਲ ਮਨਾਈਏ। ਅਸੀਂ ਫਿਰ ਅਸੀਂ ਇੱਕ ਆਈਡੀਆ ਲਿਆ ਕਿ ਬੱਚਿਆਂ ਨੂੰ ਇਤਿਹਾਸ ਦੱਸਿਆ ਜਾਏ ਕਿ ਇਤਿਹਾਸ ਦੇ ਵਿੱਚ ਕਮ ਸੇ ਕਮ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਜੋ ਛੋਟੇ ਬੱਚਿਆਂ ਨੂੰ ਲੈ ਕਰਕੇ ਖੇਡ ਕੇ ਹੀ ਫਿਰ ਜਵਾਨ ਬਣਾਇਆ ਉਹਨਾਂ ਨੂੰ, ਤੇ ਉਹਦਾ ਆਈਡੀਆ ਇਹ ਸੀ ਕਿ ਉਸ ਵਕਤ ਜਿਹੜਾ ਇਸ ਵੇਲੇ ਮਾਹੌਲ ਸੀ ਸੰਸਾਰ ਦਾ, ਉਹ ਬੜਾ ਵਿਗੜਿਆ ਹੋਇਆ ਸੀ ਤੇ ਉਹਦੇ ਵਿੱਚ ਮੁਸਲਮਾਨਾਂ ਦਾ ਖਾਸ ਕਰਕੇ ਵਿਗਾੜਨ ਦੇ ਵਿੱਚ ਰੋਲ ਸੀ। ਉਹਨਾਂ ਨੇ ਸੋਚਿਆ ਕਿ ਵੀ ਜੇ ਅਗਰ ਅਸੀਂ ਜਿੱਤਣਾ ਚਾਹੁੰਦੇ ਹਾਂ ਜਾਂ ਸਮਾਜ ਨੂੰ ਸੁਧਾਰਨਾ ਚਾਹੁੰਦੇ ਹਾਂ ਤੇ ਸਾਨੂੰ ਬੱਚੇ ਤਿਆਰ ਕਰਨੇ ਪੈਣੇ ਆ। ਤੇ ਤਿਆਰ ਕਰਨ ਵਾਸਤੇ ਉਹਨਾਂ ਨੂੰ ਫਿਜ਼ੀਕਲੀ, ਮੈਂਟਲੀ, ਸਾਰੇ ਪਾਸੋਂ ਉਹਨਾਂ ਨੂੰ ਸਟਰਾਂਗ ਕਰਨਾ। ਉਹਨਾਂ ਫਿਰ ਗੇਮਾਂ ਖੇਡੀਆਂ। ਤੇ ਮੈਂ ਵੀ ਤੀਸਰਾ ਸਾਲ ਹੈ ਕਿ ਮੈਂ ਵੀ ਬੱਚਿਆਂ ਨੂੰ ਖਿਡਾ ਰਿਹਾ ਔਰ ਉਹਨਾਂ ਨੂੰ ਥੋੜ੍ਹਾ ਜਿਹਾ ਉਤਸ਼ਾਹਿਤ ਕਰਨ ਵਾਸਤੇ ਛੋਟੇ ਮੋਟੇ ਇਨਾਮ ਅਸੀਂ ਦਿੰਦੇ ਰਹਿੰਦੇ ਹਾਂ। ਤੇ ਐਤਕੀ ਪਿਛਲੇ ਸਾਲ ਕੋਈ 30, 40 ਸੀ, ਐਤਕੀ 100 ਤੋਂ ਉੱਪਰ ਬੱਚੇ ਹੈਗੇ ਸੀ ਔਰ ਅਸੀਂ ਸਾਰਿਆਂ ਨੂੰ ਇਨਾਮ ਦਿੱਤਾ ਜਿਨ੍ਹਾਂ ਨੇ ਪਾਰਟ ਲਿਆ, ਭਾਵੇਂ ਥੋੜ੍ਹਾ ਹੈ, ਭਾਵੇਂ ਘੱਟ ਨੰਬਰ ਆਇਆ, ਜੋ ਵੀ ਹੈ। ਉਹਦਾ ਇਹ ਆਈਡੀਆ ਹੁੰਦਾ ਹੈ ਕਿ ਇਹ ਜਿਹੜੇ ਬੱਚੇ ਹੈਗੇ ਨੇ, ਕਮ ਸੇ ਕਮ ਯਾਦ ਤੇ ਰੱਖਣਗੇ ਕਿ ਅਸੀਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਦਿਹਾੜੇ ਤੇ ਗਏ ਸੀ, ਉਸ ਵੇਲੇ ਸਾਨੂੰ ਇਨਾਮ ਮਿਲਿਆ ਸੀ। ਤੇ ਉਹ ਇੱਕ ਕਿਸਮ ਦਾ ਨਾ ਉਤਸ਼ਾਹ ਕਰਨਾ ਜ਼ਰੂਰੀ ਹੈ ਬੱਚਿਆਂ ਨੂੰ। ਆਪਾਂ ਲੋਕਾਂ ਕੇ ਪਾਸ ਟਾਈਮ ਨਹੀਂ ਹੁੰਦਾ ਬੱਚਿਆਂ ਨੂੰ ਦੇਣ ਵਾਸਤੇ। ਇੱਕ ਮੌਕਾ ਸੀ ਕਿ ਜਦੋਂ ਮੈਂ, ਤੇ ਮੇਰਾ ਤੀਸਰਾ ਸਾਲ ਹੈਗਾ ਤੇ ਮੈਂ ਕਰੀਬ ਹਰ ਬੱਚੇ ਨੂੰ ਦੇਣਾ, ਤੇ ਉਹ ਤੁਸੀਂ ਵੇਖ ਲਿਆ। ਨਾਲ ਰਿਹਾ ਗੱਲ ਰੋਲ ਬੀਬੀਆਂ ਦਾ, ਤੇ ਬੀਬੀਆਂ ਦਾ ਰੋਲ ਵੀ ਓਨਾ ਜ਼ਰੂਰੀ ਹੈ ਜਿੰਨਾ ਬੱਚਿਆਂ ਦਾ ਹੈਗਾ। ਤੇ ਬੀਬੀਆਂ ਦੇ ਇਲਾਵਾ ਅਸੀਂ ਨੌਜਵਾਨਾਂ ਨੂੰ ਵੀ ਲਿਆ ਹੈਗਾ। ਤੇ ਉਹ ਤੁਸੀਂ ਵੇਖ ਲਿਆ ਹੋਣਾ ਕਿ ਤਿੰਨੇ ਕੈਟੇਗਰੀ ਵੰਡ ਕੇ ਅਸੀਂ 100% ਅਸੀਂ ਅਵਾਰਡ ਦਿੱਤੇ ਆ, ਤਾਂ ਕਿ ਬੱਚੇ ਨਿਰਾਸ਼ ਨਾ ਹੋਣ। ਤੇ ਇਹ ਹੈ। ਬਾਕੀ ਇਹ ਕਿ ਬਾਕੀ ਵਾਹਿਗੁਰੂ ਰੱਖੇ।
ਡਾਕਟਰ ਸਾਹਿਬ, ਦੇਖਿਆ ਜਾ ਰਿਹਾ ਕਿ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਕਿ ਆਪਣੀ ਸਿੱਖੀ ਗੁਰੂ ਨੂੰ ਭੁੱਲ ਕੇ ਨਸ਼ੇ ਵੱਲ ਵੱਧ ਰਹੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ ਕਿ ਨਸ਼ਾ ਇੱਕ ਐਸਾ ਸਬਜੈਕਟ ਹੈ ਕਿ ਜੇ ਅਸੀਂ 100 ਕਿਤਾਬਾਂ ਵੀ ਲਿਖ ਮਾਰੀਏ ਨਾ, ਤਾਂ ਵੀ ਅਸੀਂ ਇਹਦਾ ਹੱਲ ਨਹੀਂ ਕਰ ਸਕਦੇ। ਇੱਕੋ ਇਹਦਾ ਹੱਲ ਹੈਗਾ ਕਿ ਇਹਨਾਂ ਬੱਚਿਆਂ ਨੂੰ ਪਹਿਲਾਂ ਆਪਣੇ ਘਰ ਤੋਂ ਸ਼ੁਰੂਆਤ ਕੀਤੀ ਜਾਵੇ, ਉਹਨਾਂ ਨੂੰ ਉੱਥੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਵੇ ਕਈ ਪ੍ਰਕਾਰ ਨਾਲ। ਦੂਸਰਾ, ਉਹਨਾਂ ਖੇਡਾਂ ਵਿੱਚ ਉਹਨਾਂ ਨੂੰ ਉਤਸ਼ਾਹਿਤ ਕਰਨਾ। ਤੀਸਰੀ ਗੱਲ ਹੈ ਕਿ ਉਹਨਾਂ ਨੂੰ ਆਹ ਜਿਹੜਾ ਮੋਬਾਈਲ ਦਾ ਚਸਕਾ ਹੈ, ਇਹਨੂੰ ਘੱਟ ਕਰਨ ਦਾ ਕੋਈ ਸਾਧਨ ਹੋਣਾ ਚਾਹੀਦਾ ਹੈਗਾ। ਚੌਥੀ ਗੱਲ ਇਹ ਹੈ ਕਿ ਅਸੀਂ ਲੋਕ ਨਾ ਜੇ ਵੱਡੇ ਅਸੀਂ ਹੈਗੇ ਆ, ਅਸੀਂ ਇਹਨਾਂ ਵੱਲ ਧਿਆਨ ਨਹੀਂ ਦਿੰਦੇ। ਅਸੀਂ ਕਹਿੰਦੇ ਹਾਂ ਅਗਲਾ ਪੀਂਦਾ ਹੈ, ਖਾਂਦਾ ਹੈ, ਜੋ ਮਰਜ਼ੀ ਹੈ। ਇਸ ਤਰ੍ਹਾਂ ਗੱਲ ਵਿਗੜ ਰਹੀ ਹੈਗੀ ਹੈ। ਹਰ ਇੱਕ ਨੂੰ ਜ਼ਿੰਮੇਵਾਰੀ ਸਮਾਜ ਦੇ ਬੰਦੇ ਨੂੰ ਲੈਣੀ ਪੈਣੀ ਹੈ। ਗਵਰਨਮੈਂਟ ਦਾ ਵੀ ਰੋਲ ਹੈ ਇਹਦੇ ਵਿੱਚ, ਕਾਨੂੰਨ ਦਾ ਵੀ ਰੋਲ ਹੈ ਇਹਦੇ ਵਿੱਚ। ਉਹ ਸਾਰੇ ਇਕੱਠੇ ਮਿਲਣਗੇ ਤਾਂ ਜਾ ਕੇ ਇਹ ਹੋ ਸਕਦਾ ਹੈਗਾ। ਮੈਂ ਇਸ ਦੇ ਉੱਪਰ ਕਾਫੀ ਕੰਮ ਕੀਤਾ ਹੋਇਆ ਹੈ ਇਸ ਦੇ ਉੱਪਰ। ਬਾਕੀ
ਧੰਨਵਾਦ।
ਹਾਂਜੀ ਸਰ, ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਬਸੀ ਪਠਾਣਾ, ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਦੁਨੀਆ 'ਚ ਵਸਦੇ ਨਾਨਕ ਨਾਮ ਲੇਵਾ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਅੱਜ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਦਿਹਾੜਾ ਬੜੇ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। ਸੋ ਸਾਰੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ। ਸੋ ਬੇਨਤੀ ਹੈ, ਅਰਦਾਸ ਬੇਨਤੀ ਕਰਦੇ ਹਾਂ ਕਿ ਮਹਾਰਾਜ ਇੱਦਾਂ ਹੀ ਕਿਰਪਾ ਬਣਾਈ ਰੱਖਣ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ, ਸਿੰਘ ਸਭਾ ਦੇ ਵਿੱਚ ਵੀ ਬਹੁਤ ਵੱਡਾ ਉਤਸ਼ਾਹ ਸੀ ਤੇ ਇੱਥੇ ਗੁਰਦੁਆਰਾ ਸਾਹਿਬ 'ਚ ਵੀ ਬੱਚਿਆਂ 'ਚ ਖਾਸ ਕਰ ਬੜਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ। ਸੋ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਕਿ ਸੱਚੇ ਮਾਰਗ ਤੇ ਚੱਲਦੇ ਆ, ਇਮਾਨਦਾਰੀ ਦੇ ਨਾਲ ਅਸੀਂ ਆਪਣਾ ਵੀ ਕੰਮ ਕਰਦੇ ਰਹੀਏ ਤੇ ਲੋਕਾਂ ਨੂੰ ਵੀ ਮੇਰੀ ਬੇਨਤੀ ਆ ਕਿ ਆਪਾਂ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੋਂ ਸੇਧ ਲੈ ਕੇ ਜਿਹੜਾ ਆਪਣਾ ਜੀਵਨ ਆ ਉਹ ਅੱਗੇ ਵਧਾਈਏ, ਅੱਗੇ ਲੈ ਕੇ।
ਠੀਕ।
ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।